ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, 4 ਮਾਰਚ 2013, ਹਲਕਾ ਪੱਟੀ ਦਾ ਪਿੰਡ ਹੈ ਉਸਮਾ। ਉਸਮਾ ਦਾ ਇੱਕ ਮੈਰਿਜ ਪੈਲੇਸ ਤੇ ਮੈਰਿਜ ਪੈਲੇਸ 'ਚ ਇੱਕ ਵਿਆਹ ਤੇ ਉਸ ਵਿਆਹ ਦੇ ਵਿੱਚ ਇੱਕ ਦਲਿਤ ਪਰਿਵਾਰ, ਸਰਦਾਰ ਕਸ਼ਮੀਰ ਸਿੰਘ ਦਾ ਦਲਿਤ ਪਰਿਵਾਰ ਤੇ ਉਹਦੇ ਨਾਲ ਉਹਦੀ ਬੇਟੀ ਹਰਵਿੰਦਰ ਕੌਰ, ਲਾਲ ਸੂਟ ਪਾਇਆ ਹੋਇਆ, ਨੀਲਾ ਕੁੜਤਾ, ਪੂਰੇ ਜੱਚ ਕੇ ਪਰਿਵਾਰ, ਹੱਥ 'ਚ ਪਰਸ, ਉਹ ਜਾ ਰਹੇ ਨੇ। ਤੇ ਉੱਥੇ ਟੈਕਸੀ ਡਰਾਈਵਰ ਜਿਹੜੇ ਆਮ ਮੈਰਿਜ ਪੈਲਸ ਦੇ ਵਿੱਚ ਹੁੰਦੇ ਨੇ, ਕਿਉਂਕਿ ਬਰਾਤ ਨੂੰ ਬਹੁਤ ਥਾਵਾਂ ਤੇ ਟੈਕਸੀਆਂ ਦੇ ਵਿੱਚ ਜਾਣਾ ਪੈਂਦਾ ਜਾਂ ਲੈ ਕੇ ਜਾਂਦੇ ਨੇ ਪਰਿਵਾਰ, ਤੇ ਟੈਕਸੀ ਡਰਾਈਵਰ ਬੈਠੇ ਉਸ ਕੁੜੀ ਨੂੰ ਛੇੜ ਰਹੇ ਨੇ। ਵਿਰੋਧ ਹੁੰਦਾ ਤੇ ਵਿਰੋਧ ਦੇ ਵਿੱਚ ਜਿਹੜਾ ਹੈ ਤਕਰਾਰ ਵੱਧਦੀ ਹੈ। ਤਕਰਾਰ ਜਦੋਂ ਵੱਧਦੀ ਹੈ ਤਾਂ ਪੁਲਿਸ ਆ ਜਾਂਦੀ ਹੈ, ਸ਼ਾਇਦ ਟੈਕਸੀ ਵਾਲੇ ਬੁਲਾ ਲੈਂਦੇ ਨੇ। ਤੇ ਜਦੋਂ ਉਸ ਦੇ ਪਿਤਾ ਨੂੰ, ਹਰਵਿੰਦਰ ਕੌਰ ਦੇ ਪਿਤਾ ਨੂੰ ਧੱਕਾ ਦੇ ਕੇ ਥੱਲੇ ਸੁੱਟਿਆ ਜਾਂਦਾ ਹੈ ਤੇ ਫਿਰ ਕੁੜੀ ਦੇ ਵਿੱਚ ਜਿਹੜਾ ਹੈ ਪਤਾ ਨਹੀਂ ਕਿੱਥੋਂ ਜੁਰਤ ਆਉਂਦੀ ਹੈ, ਜੁਰਤ ਵਾਲੀ ਕੁੜੀ ਹੈ ਵੈਸੇ ਹਰਵਿੰਦਰ, ਉਹ ਵੀ ਪੈਂਦੀ ਹੈ, ਵਿਰੋਧ ਕਰਦੀ ਹੈ, ਤਾਂ ਫਿਰ ਪੁਲਿਸ ਵਾਲੇ ਉਹਦੇ ਥੱਪੜ ਮਾਰਦੇ ਨੇ, ਉਹਨੂੰ ਕੁੱਟਦੇ ਨੇ, ਉਹਦਾ ਪਰਸ ਥੱਲੇ ਡਿੱਗਦਾ ਨਜ਼ਰ ਆਉਂਦਾ ਹੈ। ਇਹ ਸਾਰੀ ਗੱਲ ਮੈਂ ਉਹ ਵੀਡੀਓ ਦੀ ਕਰ ਰਿਹਾ ਜਿਹੜੀ ਉਸ ਦਿਨ ਵਾਇਰਲ ਹੋਈ ਸੀ, ਜਦੋਂ ਪੁਲਿਸ ਵਾਲੇ ਇਕੱਠੇ ਹੋ ਕੇ ਕੁੜੀ ਨੂੰ ਕੁੱਟ ਰਹੇ ਸੀ, ਪੁਲਿਸ ਵਾਲੇ ਕੁੜੀ ਨੂੰ ਕੁੱਟ ਰਹੇ ਸੀ ਮੈਰਿਜ ਪੈਲਸ ਦੇ ਸਾਹਮਣੇ। ਜਾਣੀ ਇਹ ਮਾਮਲਾ ਉਸ ਵੇਲੇ ਸੜਕ ਤੇ ਲੜਾਈ ਹੋ ਰਹੀ ਸੀ ਮੈਰਿਜ ਪੈਲਸ ਦੇ ਬਾਹਰ, ਤੇ ਸੜਕ ਤੋਂ ਸੰਸਦ ਤੱਕ ਗੁੰਜਿਆ ਸੀ ਇਹ ਮਾਮਲਾ। ਅਸਲ 'ਚ ਹੋਇਆ ਇਹ ਸੀ ਕਿ ਉਸ ਵੇਲੇ ਕੋਈ ਸੋਸ਼ਲ ਮੀਡੀਆ, ਜਿਵੇਂ ਅੱਜ ਕੱਲ੍ਹ ਤਾਂ ਹਰ ਇੱਕ ਵੀਡੀਓ ਬਣ ਜਾਂਦੀ ਹੈ, ਇੰਨਾ ਪਪੂਲਰ ਨਹੀਂ ਸੀ, ਪਰ ਵਿਆਹਾਂ 'ਚ ਵੀਡੀਓ ਕੈਮਰੇ ਆ ਗਏ ਸੀ। ਵੀਡੀਓ ਕੈਮਰੇ ਜਿਹੜੇ ਨੇ ਉਹ ਤਾਂ 85 'ਚ ਆ ਗਏ ਸੀ, ਜਿਹੜੀ ਫਿਲਮਾਂ ਬਣਨ ਲੱਗ ਗਈਆਂ ਸੀ ਵਿਆਹਾਂ ਦੀਆਂ 84-85 'ਚ, ਤੇ ਇਹ ਪਪੂਲਰ ਸੀ, ਲੇਕਿਨ ਸੋਸ਼ਲ ਮੀਡੀਆ ਨਹੀਂ ਸੀ। ਤਾਂ ਉੱਥੇ ਫੋਟੋਗ੍ਰਾਫਰ ਨੇ ਜਿਹੜੀ ਉਹ ਵੀਡੀਓ ਬਣਾ ਲਈ ਸੀ ਕੁੱਟਮਾਰ ਦੀ। ਤੇ ਜਦੋਂ ਉਹ ਵੀਡੀਓ ਵਾਇਰਲ ਹੁੰਦੀ ਹੈ, ਵਾਇਰਲ ਵੀ ਉਹ ਹੈ ਨਹੀਂ, ਉਹ ਟੀਵੀ ਤੇ ਹੋਈ। ਜਦੋਂ ਟੀਵੀ ਤੇ ਜਾਂਦੀ ਹੈ ਵੀ ਇੱਕ ਕੁੜੀ ਨੂੰ, ਵੀ ਦਲਿਤ ਕੁੜੀ ਨੂੰ ਕੁੱਟਿਆ ਜਾਂਦਾ ਹੈ, ਤੇ ਉਹਦਾ ਰੌਲਾ ਪੈ ਗਿਆ। ਰੌਲਾ ਇੰਨਾ ਕੁ ਪਿਆ ਉਹਨਾਂ ਦਿਨਾਂ 'ਚ, 12 ਸਾਲ ਪਹਿਲਾਂ ਦੀ ਗੱਲ ਹੈ, ਕਿ ਸੁਪਰੀਮ ਕੋਰਟ ਨੂੰ ਨੋਟਿਸ ਲੈਣਾ ਪਿਆ। ਜਦੋਂ ਸੁਪਰੀਮ ਕੋਰਟ ਨੇ ਨੋਟਿਸ ਲਿਆ ਤਾਂ ਇਹ ਕੇਸ ਦਰਜ ਹੁੰਦਾ ਹੈ। ਤੇ ਇਕੱਲਾ ਸੁਪਰੀਮ ਕੋਰਟ ਨੇ ਨਹੀਂ ਲਿਆ, ਇੱਕ ਹੋਰ ਵੀ ਮੈਂ ਦੱਸਦਾ, ਸੰਸਦ 'ਚ ਵੀ ਗੂੰਜਿਆ ਇਹ ਮਾਮਲਾ। ਤਾਂ ਹੀ ਤਾਂ ਮੈਂ ਕਹਿੰਦਾ ਸੜਕ ਤੋਂ ਸੰਸਦ ਤੱਕ ਤੇ ਸੁਪਰੀਮ ਕੋਰਟ ਤੱਕ। ਤੇ ਫਿਰ ਜਿਹੜੇ ਰਾਜਕੁਮਾਰ ਵੇਰਕਾ ਉਸ ਵੇਲੇ ਸੀ ਚੇਅਰਮੈਨ SC commission, ਉਹਨਾਂ ਨੇ ਵੀ ਇਹਦਾ ਨੋਟਿਸ ਲਿਆ। ਯਾਨੀ ਉਦੋਂ ਬਾਅਦ ਤਾਂ ਫਿਰ ਜਦੋਂ ਇਹ ਮਾਮਲਾ ਤਾਂ ਫਿਰ ਬਹੁਤ ਹਾਈ ਪ੍ਰੋਫਾਈਲ ਬਣ ਗਿਆ ਕਿਸਮ ਦਾ ਨਾ। ਫਿਰ ਤਾਂ ਉਹਦੇ 'ਚ ਫਿਰ ਕੁੜੀ ਜਿਹੜੀ ਹੈ ਉਹ ਵੀ ਆ ਗਈ। ਕੁੜੀ ਵੈਸੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਜਿਸ ਤਰੀਕੇ ਨਾਲ ਜੇ ਤੁਸੀਂ ਵੀਡੀਓ ਦੇਖੋਗੇ ਤਾਂ ਉਹ ਕੁੜੀ ਜਿਸ ਤਰੀਕੇ ਨਾਲ ਪੁਲਿਸ ਵਾਲਿਆਂ ਦਾ ਮੁਕਾਬਲਾ ਕਰਦੀ ਹੈ ਤੇ ਪੁਲਿਸ ਵਾਲੇ ਕੁੱਟਦੇ ਨੇ, ਤਾਂ ਉਹ ਜਿਹੜਾ ਇਹ ਉੱਥੋਂ ਲੱਗਦਾ ਕਿ ਕੁੜੀ 'ਚ ਦਮ ਹੈ। ਔਰ ਕੁੜੀ 'ਚ ਇੰਨਾ ਕੁ ਦਮ ਉਦੋਂ ਵੀ ਲੱਗਿਆ ਜਦੋਂ ਉਸ ਵੇਲੇ ਜਿਹੜਾ ਟੈਕਸੀ ਡਰਾਈਵਰ ਅੱਜ ਕੱਲ੍ਹ MLA Khadur Sahib ਹੈ, ਮਨਜਿੰਦਰ ਲਾਲਪੁਰਾ, ਉਸ ਨੂੰ ਟਿਕਟ ਦਿੱਤਾ ਸੀ, ਉਹਦਾ ਵੀ ਵਿਰੋਧ ਕੀਤਾ ਸੀ। ਉਹ ਵੀ ਲੱਗਦਾ ਸੀ ਕਿ ਇਹਦੇ ਵਿੱਚ ਦਮ ਹੈ ਕੁੜੀ 'ਚ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਖੈਰ, ਉਹ ਕੁੜੀ ਦੀ ਕੁੱਟਮਾਰ ਹੁੰਦੀ ਹੈ, ਦਲਿਤ ਕੁੜੀ ਦੀ, ਤੇ ਫਿਰ ਕੇਸ ਦਰਜ ਹੁੰਦਾ ਹੈ। ਤੇ ਕੇਸ ਜਿਹੜਾ ਦਰਜ ਹੋਇਆ ਉਹਦੇ 'ਚ 7 ਬੰਦੇ ਨੇ, ਟੈਕਸੀ ਡਰਾਈਵਰ ਵੀ ਨੇ ਔਰ ਉਹਦੇ 'ਚ ਪੁਲਿਸ ਵਾਲੇ ਵੀ ਨੇ। ਮੈਂ ਜਿਵੇਂ ਦੱਸ ਚੁੱਕਿਆ ਤੁਹਾਨੂੰ, ਉਸ 'ਚ ਇੱਕ ਟੈਕਸੀ ਡਰਾਈਵਰ ਮੰਨਾ ਜਿਹੜਾ ਮਨਜਿੰਦਰ ਸਿੰਘ, ਉਹ ਵੀ ਸ਼ਾਮਲ ਸੀ, ਜਿਹੜਾ ਬਾਅਦ ਦੇ ਵਿੱਚ ਫਿਰ MLA ਬਣਦਾ ਜਾ ਕੇ 22 ਦੇ ਵਿੱਚ ਖਡੂਰ ਸਾਹਿਬ ਤੋਂ MLA ਉਹ ਚੁਣਿਆ ਜਾਂਦਾ। ਹੁਣ ਉਹ MLA ਸਾਹਿਬ ਤੇ ਇਹ ਸਾਰੇ ਉਹ ਇਸ ਕੇਸ 'ਚ 12 ਸਾਲ ਬਾਅਦ ਤਰਨ ਤਾਰਨ ਦੇ ਐਡੀਸ਼ਨਲ ਸੈਸ਼ਨ ਜੱਜ ਪ੍ਰੇਮ ਕੁਮਾਰ ਨੇ ਦੋਸ਼ੀ ਠਹਿਰਾਤੇ ਅੱਜ। ਜਦੋਂ ਇਹ ਦੋਸ਼ੀ ਠਹਿਰਾਏ ਗਏ ਤੇ ਉਸ ਤੋਂ ਬਾਅਦ ਉਹਨਾਂ ਦਾ ਇਹ ਵੀ ਕਿਹਾ ਗਿਆ ਕਿ ਅਸੀਂ ਫੈਸਲਾ ਜਿਹੜਾ 12 ਸਤੰਬਰ ਨੂੰ ਸੁਣਾਵਾਂਗੇ। 12 ਸਤੰਬਰ ਨੂੰ ਇਹਦਾ ਫੈਸਲਾ ਸੁਣਾਉਣਾ ਤੇ ਮਨਜਿੰਦਰ ਸਿੰਘ ਲਾਲਪੁਰਾ MLA ਜਿਹੜਾ ਹੈ ਇੱਕ ਉਹਨਾਂ ਦੋਸ਼ੀਆਂ ਚੋਂ ਇੱਕ ਹੈ। ਤੇ ਹੁਣ ਮਸਲਾ ਉਸ ਵੇਲੇ ਤਾਂ ਇਹ ਸੀ ਵੀ ਟੈਕਸੀ ਵਾਲਿਆਂ ਨੇ ਛੇੜਿਆ, ਉਦੋਂ ਕੀ ਪਤਾ ਸੀ ਕਿ ਇਹ ਜਿਹੜਾ ਹੈ MLA ਬਣ ਜਾਣਾ। ਵੈਸੇ ਇਹ ਕਮਾਲ ਹੈ, ਇਹ ਵੀ ਇੱਕ ਕਮਾਲ ਹੋ ਰਹੀ ਹੈ ਕਿ ਇੱਕ ਵਾਰ ਕਿਹਾ ਸੀ ਨਾ ਭਗਵੰਤ ਮਾਨ ਨੇ ਕਿ ਮੇਰੇ 92 ਹੀਰੇ, ਹੌਲੀ ਹੌਲੀ ਹੀਰੇ ਆਪਦੇ ਰੰਗ ਦਿਖਾਉਣ ਲੱਗ ਗਏ ਨੇ। ਮੈਂ ਤਾਂ ਸ਼ੁਰੂ ਤੇ ਰੰਗ ਦਿਖਾਤਾ ਸੀ ਮਾਨਸਾ ਵਾਲੇ ਜੀ ਨੂੰ, ਅੱਗੇ ਕਹਿੰਦੇ ਮੇਰੇ ਕੋਲ ਸਬੂਤ ਹੈ, ਜਿਹੜਾ ਸਿਹਤ ਮੰਤਰੀ ਸੀ ਸਿੰਗਲਾ, ਰੰਗ ਤਾਂ ਪਹਿਲੀ ਵਾਰ ਉੱਥੇ ਹੀ ਦਿਖਣੇ ਸ਼ੁਰੂ ਹੋ ਗਏ ਸੀ। ਫਿਰ ਅਮਿਤ ਰਤਨ ਦਾ ਰੰਗ ਦਿਖਿਆ। ਇਹ ਤਾਂ ਚਲੋ ਜਿਹੜਾ ਕਰਪਸ਼ਨ ਦਾ ਮਸਲਾ ਸੀ। ਆ ਹੁਣ ਜਿਹੜਾ ਹਰਮੀਤ ਸਿੰਘ ਪਠਾਨ ਮਾਜਰਾ ਨੇ ਦਿੱਲੀ ਵਾਲਿਆਂ ਨੂੰ ਵੀ ਰੰਗ ਦਿਖਾਇਆ। MLA ਉਹ ਤਾਂ ਆਪ ਹੀ ਮੰਨੀ ਜਾਂਦਾ, ਕਹਿੰਦੇ ਮੇਰੇ ਬਥੇਰੇ ਕੇਸ ਚੱਲਦੇ ਨੇ। ਮੈਂ ਉਹ ਤਾਂ ਆਪਦੀ ਉਹ ਤਾਂ ਮੁੱਕਰ ਹੀ ਨਹੀਂ ਰਿਹਾ। ਕਹਿੰਦਾ ਜਿਹੜੇ ਧੱਕੇ ਵਾਲੇ ਕੰਮ ਸੀ ਮੈਥੋਂ ਕਰਾਉਂਦੇ ਸੀ। ਮੈਨੂੰ ਕਹਿੰਦੇ ਜੀ ਇਹ ਤੁਸੀਂ ਆਪਾਂ ਫਾਸਟ ਵੇ ਦੀ ਮੋਨੋਪੋਲੀ ਤੋੜਨੀ ਆ, ਤੁਸੀਂ ਆ ਕਰੋ ਕਬਜ਼ੇ। ਮੈਂ ਕੇਬਲ ਤੇ ਕਬਜ਼ੇ ਕੀਤੇ, ਪਿੱਛੋਂ ਉਹਨਾਂ ਨੇ ਸਮਝੌਤਾ ਕਰ ਲਿਆ। ਤਾਂ ਮੰਨੀ ਜਾਂਦਾ, ਉਹ ਤਾਂ ਕੋਈ ਪਰਵਾਹ ਹੀ ਨਹੀਂ ਕਰ ਰਿਹਾ ਕਿ ਵੀ ਮੈਂ ਕੀ ਆ। ਲੇਕਿਨ ਉਹ ਇਹਨਾਂ ਨੂੰ ਰੰਗ ਦਿਖਾਉਣ ਲੱਗ ਗਿਆ ਤੇ ਹੁਣ ਉਹ ਭੱਜਿਆ ਹੋਇਆ। ਹੁਣ ਇਹ ਉਹਨੂੰ ਰੰਗ ਦਿਖਾਉਣ, ਦਿੱਲੀ ਵਾਲੇ ਰੰਗ ਦਿਖਾ ਰਹੇ ਨੇ। ਯਾਨੀ ਇਹ MLA ਦੀ ਫੇਰ ਇੱਕ ਹੋਰ, ਜਿਵੇਂ ਅੱਜ ਉਹਦੀਆਂ ਖਬਰਾਂ ਆਈਆਂ ਨੇ ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ ਦੀ ਮਿਸਿਸ ਦੀਆਂ ਕਿ ਹਾਈ ਕੋਰਟ 'ਚ ਗਈ ਹੈ। ਉਸੇ ਤਰ੍ਹਾਂ ਜਲੰਧਰ ਸੈਂਟਰਲ ਤੋਂ ਰਮਨ ਅਰੋੜਾ ਨੇ ਬੜੇ ਰੰਗ ਦਿਖਾਏ। ਉਹ ਤਾਂ ਬੜਾ ਵੱਡਾ ਹੀਰਾ ਸੀ, ਉਹ ਹੀਰਾ ਤਾਂ ਨਵੇਂ ਤਰੀਕੇ ਲੱਭ ਰਿਹਾ ਸੀ ਕਰਪਸ਼ਨ ਦੇ। ਇਕੱਲੀ ਕਰਪਸ਼ਨ ਨਹੀਂ ਕੀਤੀ, ਜਿਹੜੇ ਹੁਣ ਕੇਸ 'ਚ ਫਸਿਆ ਹੋਇਆ ਉਹ ਤਾਂ ਜਬਰੀ ਵਸੂਲੀ ਦਾ, ਧੱਕੇ ਦਾ। ਨਹੀਂ ਨਹੀਂ, ਇਸ ਕਿਸਮ ਦੇ MLA ਨੂੰ ਟਿਕਟਾਂ ਦਿੱਤੀਆਂ ਨੇ ਜਿਹੜੇ ਹੀਰੇ ਨੇ, ਹੁਣ ਹੋਰ ਹੀ ਪਤਾ ਲੱਗਦਾ। ਮਨਜਿੰਦਰ ਸਿੰਘ ਲਾਲਪੁਰਾ ਦਾ ਮੈਨੂੰ ਨਹੀਂ ਪਤਾ ਸੀ, ਸੱਚੀ ਗੱਲ ਹੈ, ਕਿ ਕਿਸੇ ਟਾਈਮ ਟੈਕਸੀ ਚਲਾਉਂਦਾ ਸੀ। ਮੈਂ ਨਹੀਂ ਕਹਿੰਦਾ ਕਿ ਟੈਕਸੀ ਚਲਾਉਣੀ ਜਾਂ ਕੋਈ ਕੰਮ ਕਰਨਾ ਮਾੜੀ ਗੱਲ ਹੈ, ਮੈਂ ਬਿਲਕੁਲ ਨਹੀਂ ਕਹਿ ਰਿਹਾ, ਪਰ ਜਿਹੜਾ ਕੰਮ ਹੋਇਆ, ਜਿਹੜੀ ਛੇੜਛਾੜ ਹੋਈ ਹੈ, ਉਹ ਤਾਂ ਹੁਣ ਅਦਾਲਤ ਦਾ ਫੈਸਲਾ, ਅਸੀਂ ਤਾਂ ਕਦੇ ਨਹੀਂ ਕਿਹਾ। ਮੇਰੇ ਤਾਂ ਯਾਦ ਵੀ ਨਹੀਂ ਸੀ ਇਹ ਕੇਸ। ਤੇ ਇਹ ਜਿਹੜਾ 13 ਦਾ ਕੇਸ ਹੈ, 4 ਮਾਰਚ 13 ਦਾ। ਖੈਰ, ਉਹ ਸਾਰਾ ਹੁਣ ਸਾਹਮਣੇ ਆਇਆ ਤੇ ਉਹਦੇ 'ਚ ਹੁਣ ਜਿਹੜੇ ਦੋਸ਼ੀ ਠਹਿਰਾਏ ਗਏ ਨੇ, ਜਿਹੜੇ ਪੁਲਿਸ ਵਾਲੇ ਕੁੱਟਦੇ ਨੇ, ਉਹ ਤਾਂ ਪਛਾਣ ਹੀ ਹੋ ਗਈ ਸੀ। ਉਹਨਾਂ ਦੋ ਬੰਦਿਆਂ ਦੀ ਤਾਂ ਪਛਾਣ ਹੈ, ਇੱਕ ਜਿਹੜਾ ਡੰਡਾ ਚੱਕੀ ਖੜ੍ਹਾ ਹੈ, ਇੱਕ ਜਿਹੜਾ ਥੱਪੜ ਮਾਰਦਾ। ਤੇ ਕਈ ਰੋਕਣ ਦੀਆਂ ਆਵਾਜ਼ਾਂ ਆ ਰਹੀਆਂ, ਨਾ ਕਰੋ ਸਰ ਜੀ, ਨਾ ਕਰੋ, ਇਸ ਤਰ੍ਹਾਂ ਦੀਆਂ ਆਵਾਜ਼ਾਂ ਵੀ ਉਹਦੇ 'ਚ ਆਉਂਦੀਆਂ ਨੇ। ਤੇ ਇੱਕ ਵਾਰੀ ਦੁਬਾਰਾ ਲੋਕਾਂ ਨੂੰ ਯਾਦ ਕਰਾਤਾ ਵੀ ਕੀ ਕੁਝ ਚੱਲਦਾ ਰਿਹਾ ਸਾਡੇ। ਤੇ ਫਿਰ ਉਹ ਹੈ ਵੀ ਦਲਿਤ, ਕੇਸ ਵੀ ਉਹੀ ਬਣਿਆ, ਕੁੜੀ ਤੇ ਛੇੜਛਾੜ ਦਾ ਕੇਸ ਹੈ ਤੇ SC act ਦਾ ਕੇਸ ਹੈ। ਔਰ ਇਹਦੇ 'ਚ ਜਿਹੜੀ ਸਜ਼ਾ ਹੁੰਦੀ ਹੈ ਨਾ, ਉਹ ਵੀ ਸਜ਼ਾ ਜਿਹੜੀ ਹੈ 2 ਸਾਲ ਤੋਂ ਵੱਧ ਹੁੰਦੀ ਹੈ, ਤਾਂ ਫਿਰ ਮੇਰਾ ਖਿਆਲ ਆ ਕਿ ਫਿਰ ਤੁਹਾਨੂੰ ਜੇਲ੍ਹ 'ਚ ਹੀ ਜਾਣਾ ਪੈਂਦਾ। ਨਹੀਂ ਤਾਂ ਜਿਵੇਂ ਡਾਕਟਰ ਬਲਬੀਰ ਸਿੰਘ ਦਾ ਕੇਸ ਸੀ, ਉਹ ਤਾਂ ਚਲੋ ਉਹਨਾਂ ਦੇ ਪਰਿਵਾਰ ਦਾ ਮਾਮਲਾ ਸੀ। ਉਸੇ ਤਰ੍ਹਾਂ ਦੂਜੇ ਪਾਸੇ ਅਮਨ ਅਰੋੜਾ ਦਾ ਸੀ, ਉਹਨਾਂ ਦਾ ਤਾਂ ਚਲੋ ਕੁਛ ਨਹੀਂ ਹੋਇਆ। ਇੱਥੇ ਤਾਂ ਹੁਣ 12 ਸਤੰਬਰ ਨੂੰ ਪਤਾ ਲੱਗੂਗਾ ਵੀ ਕੀ ਹੈ। ਲੇਕਿਨ ਮਾਮਲਾ ਇਹ ਜ਼ਰੂਰ ਕਹਿ ਰਿਹਾ ਕਿ ਜਿਹੜੇ ਆਮ ਆਦਮੀ ਪਾਰਟੀ ਹੈ, ਜਿਹਦੇ 'ਚ ਅੱਜ ਕੱਲ੍ਹ ਬਗਾਵਤ ਚੱਲ ਰਹੀ ਹੈ, ਉਹਦੇ ਵਿੱਚ ਇਸ ਤਰ੍ਹਾਂ ਵੀ ਹੁੰਦਾ, ਇਸ ਤਰ੍ਹਾਂ ਦੇ MLA ਨੇ ਜ਼ਿਆਦਾ, ਤੇ ਇਹ ਤੁਹਾਡੇ ਸਾਹਮਣੇ ਆ ਰਹੇ ਨੇ ਹੌਲੀ ਹੌਲੀ। ਹਾਲੇ ਕੁਛ ਆ ਗਏ, ਜੇ ਕੁਛ ਹੋਰ ਆ ਗਏ, ਕਈ ਬੰਦੇ ਗਏ ਨੇ ਜੇਲ੍ਹਾਂ ਤਾਂ, ਕਈ ਇਹਨਾਂ ਦੀ ਯਾਤਰਾ ਤਾਂ ਕਈ ਕਰੇ ਅਲੱਗ-ਅਲੱਗ ਕੇਸਾਂ 'ਚ। ਖੈਰ, ਇਹ ਤਾਂ ਇੱਕ ਮਾਮਲਾ ਜਿਹੜਾ ਅੱਜ ਤਾਜ਼ਾ ਹੈ, ਹੁਣੇ ਹੀ ਹੋਇਆ, ਤੇ ਮੈਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ। ਦੂਜਾ ਮਾਮਲਾ ਵੀ ਜਿਹੜਾ ਹੈ, ਉਹ ਵੀ ਹੁਣ ਤੂਲ ਫੜਦਾ ਜਾ ਰਿਹਾ। ਉਹ ਤਾਂ ਹੈ ਤੁਹਾਡੇ ਸਾਹਮਣੇ ਕਿ ਬਗਾਵਤ ਤਾਂ ਹੁਣ ਸਿੱਧੇ ਤੌਰ 'ਚ ਸਮਝ ਵੀ ਆਉਣ ਲੱਗ ਗਈ। ਮਤਲਬ ਜੇ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਬੰਦਿਆਂ ਨੂੰ ਬੁਲਾ ਕੇ MLAs ਨੂੰ ਉਹਨਾਂ ਦੀਆਂ ਗੱਲਾਂ ਸੁਣ ਰਹੇ ਨੇ, ਖਾਸ ਤੌਰ ਤੇ ਜਿਨ੍ਹਾਂ ਬਾਰੇ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਇਹਨਾਂ ਦੀਆਂ ਕੁਛ ਤਕਲੀਫਾਂ ਨੇ, ਇਹਨਾਂ ਦੀਆਂ ਸ਼ਿਕਾਇਤਾਂ ਨੇ, ਸ਼ਿਕਾਇਤਾਂ ਦੂਰ ਕਰ ਦਈਏ, ਇਹਦਾ ਮਤਲਬ ਉਹਨਾਂ ਨੇ ਲੌਬਿੰਗ ਸ਼ੁਰੂ ਕੀਤੀ ਹੈ। ਤੇ ਲੌਬਿੰਗ ਦੇ ਵਿੱਚ ਦੂਜੇ ਪਾਸੇ ਜਿਵੇਂ ਹਰਮੀਤ ਸਿੰਘ ਪਠਾਨ ਮਾਜਰਾ ਨੇ ਆਵਾਜ਼ ਮਾਰੀ ਸੀ ਵੀ ਆ ਜਾਓ, ਦਿੱਲੀ ਵਾਲੇ ਆਪਾਂ ਨੂੰ ਲੁੱਟ ਰਹੇ ਨੇ, ਹੁਣ ਤਾਂ ਖੜ੍ਹ ਜਾਓ, ਕਦੋਂ ਖੜੋਗੇ? ਕੁਛ ਉਹੋ ਜਿਹੇ ਵੀ ਨੇ, ਉਹਨਾਂ 'ਚੋਂ ਜ਼ਿਆਦਾ ਉਹ ਨੇ ਜਿਨ੍ਹਾਂ ਦੇ ਮੁਕਾਬਲੇ ਇਹਨਾਂ ਨੇ ਹਲਕਾ ਇੰਚਾਰਜ ਬਣਾਤੇ ਜਾਂ ਬਣਾਉਣੇ ਸ਼ੁਰੂ ਕਰਤੇ।
ਉਹ ਇਹ ਸਮਝਦੇ ਨੇ ਵੀ ਹਾਲੇ ਤਾਂ 1.5 ਸਾਲ ਪਿਆ, ਤੁਸੀਂ ਜੇ ਸਾਨੂੰ ਟਿਕਟ ਨਹੀਂ ਵੀ ਦੇਣੀ, ਇਹਦਾ ਮਤਲਬ ਜਦੋਂ ਬਰਾਬਰ ਕੋਈ ਹਲਕਾ ਇੰਚਾਰਜ ਬਣਾਉਣੇ ਹੋ ਤਾਂ ਉਹਦਾ ਮਤਲਬ ਬਿਲਕੁਲ ਸਪਸ਼ਟ ਹੈ ਕਿ ਹੁਣ ਅਗਲੇ ਵਾਰ ਉਹਨਾਂ ਨੂੰ ਟਿਕਟ ਨਹੀਂ ਮਿਲਣੀ। ਇਹ ਤਾਂ ਗੱਲ ਬਿਲਕੁਲ ਸਪਸ਼ਟ ਹੈ। ਜੇ ਟਿਕਟ ਨਹੀਂ ਮਿਲਦੀ ਤਾਂ 1.5 ਸਾਲ ਫਿਰ ਹਲਕਾ ਇੰਚਾਰਜ ਨੂੰ ਪਾਵਰ ਦੇਤੀ ਹੈ, ਤਾਂ MLA ਦੀ ਪਾਵਰ ਕਿੱਥੇ ਗਈ? ਤਾਂ ਉਹ ਤਾਂ ਵਿਰੋਧ ਕਰਨਗੇ ਦਿੱਲੀ ਵਾਲਿਆਂ ਦਾ। ਉਹਨਾਂ ਨੇ ਅੰਦਰੋਂ ਅੰਦਰ ਹੀ ਤਾਂ ਲੈਂਡ ਪੂਲਿੰਗ ਵੇਲੇ ਤਾਂ ਬਹੁਤ ਅਨਰੈਸਟ ਸੀ ਇਹਨਾਂ 'ਚ, ਹੁਣ ਇਹ ਅਨਰੈਸਟ ਵੀ ਹੈ। ਤੇ ਜਦੋਂ ਇਸ ਕਿਸਮ ਦੀ ਅਨਰੈਸਟ ਆ ਜਾਏ, ਜੋ ਗਰੁੱਪ ਬਣ ਜਾਣ, ਆਹ ਹੁਣ ਤੁਹਾਡੇ ਸਾਹਮਣੇ ਹੈ, ਹੁਣ ਤਾਂ ਬੇਇੱਜ਼ਤੀਆਂ ਵੀ ਹੋਣੀਆਂ ਸ਼ੁਰੂ ਹੋ ਗਈਆਂ। ਜਿਹੜੇ ਦਿੱਲੀ ਵਾਲਿਆਂ ਦੇ ਨੇ, ਉਹਨਾਂ ਦੇ ਮਾਨ ਸਾਹਿਬ, ਅਮਨ ਅਰੋੜਾ ਦੇ ਜਿਹੜਾ ਰੌਲਾ ਪਿਆ, ਤਾਂ ਇਹ ਇਸ ਤਰ੍ਹਾਂ ਦੀ ਸਥਿਤੀ ਜਿਹੜੀ ਹੈ ਉਹ ਹੀਰਿਆਂ 'ਚ, ਜਿਹੜੇ 92 ਹੀਰਿਆਂ 'ਚੋਂ ਆਹ ਇੱਕ ਨਵਾਂ ਨਿਕਲਿਆ ਇਹਨਾਂ ਦੀ ਹੈ। ਇਹਨੂੰ ਬੁਲਾ ਬੁਲਾ ਕੇ ਜਿਹੜਾ ਹੈ ਪੈਸੀਫਾਈ ਕੀਤਾ ਜਾ ਰਿਹਾ, ਕੋਈ ਗੱਲ ਨਹੀਂ, ਦੇਖਦੇ ਹਾਂ। ਯਾਨੀ ਲੌਬਿੰਗ ਹੋ ਗਈ, ਉੱਧਰੋਂ ਕਿਹੜਾ ਘੱਟ ਲੌਬਿੰਗ, ਮਾਨ ਸਾਹਿਬ ਵਾਲੇ ਵੀ ਬੰਦੇ ਜਿਹੜੇ ਨੇ ਉਹ ਤਾਂ ਹੀ ਤਾਂ ਪਠਾਨ ਮਾਜਰਾ ਤਾਂ ਇਹ ਕਹਿ ਰਿਹਾ ਸੀ ਤੁਹਾਡੇ ਨਾਲ ਬਥੇਰੇ ਨੇ, ਤੁਸੀਂ ਖੜੋ ਸਹੀ, ਮਰਦ ਬਣੋ। ਹੁਣ ਮਰਦ ਬਣਦਾ ਜਾ ਰਿਹਾ ਭਗਵੰਤ ਮਾਨ। ਵੈਸੇ ਇਹ ਗੱਲ ਸਹੀ ਦੱਸਾਂ, ਉਹ ਜਿਹੜਾ ਦਿੱਲੀ ਵਾਲਾ ਦਾ ਜੂਲਾ ਹੈ, ਜਿਹੜਾ ਕਿਹਾ ਸੀ ਕਿ ਤੁਸੀਂ ਖੜੋ ਤੇ ਤੁਹਾਡੇ ਨਾਲ ਬੰਦੇ ਨੇ, ਹੌਲੀ ਹੌਲੀ ਉਸ ਪਾਸੇ ਨੂੰ ਕਹਾਣੀ ਜਾ ਰਹੀ। ਹੁਣ ਤਾਂ ਸਿੱਧੇ ਵੀ ਹੋ ਰਹੇ। ਪਹਿਲਾਂ ਤਾਂ ਸੁਣਦੇ ਹੁੰਦੇ ਸੀ ਕਿ ਅਮਿਤ ਸ਼ਾਹ ਦੇ ਨਾਲ ਇਹਨਾਂ ਦੀ ਚੰਗੀ ਬਣਦੀ ਹੈ ਭਗਵੰਤ ਮਾਨ ਦੀ। ਹੁਣ ਤਾਂ ਜਦੋਂ ਇਹ ਦੋ ਤਿੰਨ ਐਕਸ਼ਨ ਤਾਂ ਬੜੇ ਸਿੱਧੇ ਹੋ ਗਏ। ਇੱਕ ਐਕਸ਼ਨ ਤਾਂ ਇਹ ਹੋਇਆ ਕਿ ਮਨਜਿੰਦਰ ਸਿੰਘ ਸਿਰਸਾ ਨੇ ਸਿੱਧੀ ਉਹ ਗੱਲ ਦੱਸਤੀ ਲੋਕਾਂ ਨੂੰ ਕਿ ਭਗਵੰਤ ਮਾਨ ਨੂੰ ਕਿਹਾ ਗਿਆ ਕੇਜਰੀਵਾਲ ਵੱਲੋਂ ਕਿ ਤੁਸੀਂ ਰਾਜ ਸਭਾ 'ਚ ਜਾਓ, ਅਸੀਂ ਮੁੱਖ ਮੰਤਰੀ ਬਦਲਣਾ ਹੈ। ਤੇ ਮਾਨ ਅੜ ਗਿਆ। ਮੈਂ ਇਹਦੇ ਪਿੱਛੇ ਵੀਡੀਓ ਪਾਈ ਹੈ ਕਿ ਮਾਨ ਨੇ ਅੜ ਗਿਆ ਤੇ ਉਹਨੂੰ ਸਿਸੋਦੀਏ ਨੂੰ ਵੀ ਸੀਪ ਲਾਤੀ, ਸਭ ਨੂੰ ਲਾਤੀ। ਤੇ ਜਦੋਂ ਆ ਹੁਣ ਹਸਪਤਾਲ 'ਚੋਂ ਉਹਨੇ ਜਿਹੜਾ ਵੀਡੀਓ ਮੈਸੇਜ ਦਿੱਤਾ ਹੈ ਨਾ, ਉਹਦੇ ਸ਼ੁਰੂ ਦੇ ਤੁਸੀਂ ਮਤਲਬ ਸਮਝਣ ਦੀ ਲੋੜ ਹੈ ਕਿ ਮੈਂ ਚੀਫ ਸੈਕਟਰੀ ਨੂੰ ਬੁਲਾਇਆ, ਮੈਂ DGP ਨੂੰ ਬੁਲਾਇਆ, ਉਹਨਾਂ ਨੇ ਕਿਹਾ ਕਿ ਤੁਸੀਂ ਇਹ ਕਰੋ, ਹੜ੍ਹ ਪੀੜਤਾਂ ਦੇ ਕੋਲ ਜਾਓ, ਕਿਸੇ ਨੂੰ ਕੋਈ ਤਕਲੀਫ ਨਾ ਹੋਵੇ, ਮੈਂ ਆ ਰਿਹਾ, ਤੁਹਾਡੇ ਨਾਲ ਹੀ ਹਾਂ ਮੈਂ। ਯਾਨੀ ਉਹਨੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਮੈਂ ਚਲਾ ਰਿਹਾ ਹੁਣ ਸਰਕਾਰ, ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਤੋ ਇਹਦਾ ਮਤਲਬ ਕਿ ਬੜਾ ਸਪਸ਼ਟ ਹੋ ਗਿਆ। ਮਨਜਿੰਦਰ ਸਿੰਘ ਸਿਰਸਾ, ਉਹਨਾਂ ਜਿਹੜਾ ਸਿੱਧਾ ਹੀ ਕਹਿਣਾ ਕਿ ਕੇਜਰੀਵਾਲ ਨੇ ਕਿਹਾ ਵੀ ਅਸੀਂ ਤੈਨੂੰ ਬਦਲਣਾ ਹੈ, ਤੂੰ ਰਾਜ ਸਭਾ ਜਾ, ਤੇ ਮਾਨ ਕਹਿੰਦਾ ਮੈਂ ਨਹੀਂ ਜਾਂਦਾ। ਤਾਂ ਇਹ ਮਨਜਿੰਦਰ ਸਿੰਘ ਸਿਰਸਾ ਭਾਰਤੀ ਜਨਤਾ ਪਾਰਟੀ ਦਾ ਦਿੱਲੀ ਤੋਂ ਮੰਤਰੀ, ਅਸੀਂ ਕਹਿੰਦੇ ਤੇ ਮਾਨ ਨਾਲ ਆ। ਹੁਣ ਦੋ ਗੱਲਾਂ ਹੋਰ ਮਾਨ ਨਾਲ ਨਿਕਲਦੀਆਂ ਨੇ। ਇੱਕ ਇਹ, ਦੂਜਾ ਜਿਹੜਾ ਆਪਾਂ ਦੇਖਿਆ ਹੈ ਕਿ ਨਾਇਬ ਸਿੰਘ ਸੈਣੀ ਜਿਹਦੀ ਡਿਊਟੀ ਲੱਗੀ ਹੈ ਕਿ ਪੰਜਾਬ 'ਚ ਤੁਸੀਂ ਵਾੜੋ, ਆਮ ਆਦਮੀ ਪਾਰਟੀ ਸਿੱਖਾਂ ਨਾਲ ਰਾਬਤਾ ਸਹੀ ਰੱਖੋ, ਤੇ ਉਹਨਾਂ ਨੇ ਤਾਂ ਅਸੈਂਬਲੀ 'ਚ ਵੀ ਦੇਖੋ ਸਿੱਖਾਂ ਦੇ ਮਾਮਲੇ 'ਚ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਤਾਬਦੀ ਸਮਾਰੋਹ ਜਾਂ ਸਿੱਖਾਂ ਨੂੰ ਜਿਹੜੇ ਪੀੜਤ ਪਰਿਵਾਰ ਨੂੰ ਨੌਕਰੀਆਂ ਦੇਣ ਦੀ ਗੱਲ, ਉਹ ਸਾਰੀ ਗੱਲਾਂ। ਤੇ ਹੁਣ ਲੋਕ ਤਾਂ ਉਹਦੇ ਕੋਲ ਜਾ ਕੇ ਜੁਆਇਨ ਵੀ ਕਰ ਰਹੇ ਨੇ, ਜਾਣੀ ਉਹਦੀ ਡਿਊਟੀ ਲੱਗੀ, ਉਹ ਪਹੁੰਚਿਆ ਹਸਪਤਾਲ।
ਕੀ ਗਿਟਮਿਟ ਕੀਤੀ? ਪਰ ਇੱਕ ਗਿਟਮਿਟ ਸਮਝ ਆਉਂਦੀ ਆ, ਆਪਾਂ 4-4 ਲੱਖ ਦੇ ਦਈਏ ਦੋਨੇ, ਉਹ ਦਿੱਤਾ। ਜਿਹੜੀ ਉਦੋਂ ਬਾਅਦ ਅਨਾਉਂਸ ਉਹਨਾਂ ਨੇ ਵੀ ਕਰਤਾ, ਨਾਇਬ ਸਿੰਘ ਸੈਣੀ ਨੇ, ਮਾਨ ਸਾਹਿਬ ਨੇ ਵੀ ਕਰਤਾ, ਹੜ੍ਹ ਪੀੜਤਾਂ ਲਈ 4-4 ਲੱਖ। ਤੇ ਉਸ ਵੇਲੇ ਹੁਣ ਸਭ ਤੋਂ ਵੱਡੀ ਤਾਂ ਸਿਚੁਏਸ਼ਨ ਉਦੋਂ ਬਣਦੀ ਹੈ ਕਿ ਜਦੋਂ ਆ ਕੇ ਗਵਰਨਰ ਸਾਹਿਬ ਮਿਲਦੇ ਨੇ ਹਸਪਤਾਲ 'ਚ ਮਾਨ ਸਾਹਿਬ ਨੂੰ, ਕਹਿੰਦੇ ਮੈਨੂੰ ਮੋਦੀ ਸਾਹਿਬ ਨੇ ਕਿਹਾ ਵੀ ਸਿੱਧੇ ਉੱਥੇ ਜਾਓ, ਜਾ ਕੇ ਮਾਨ ਸਾਹਿਬ ਦਾ ਹਾਲ ਪੁੱਛੋ। ਤੇ ਮਾਨ ਸਾਹਿਬ ਜਿਹੜੇ ਨੇ ਉਹਨਾਂ ਦਾ ਹਾਲ, ਇਹ ਮੈਸੇਜ ਦੇਣਾ ਹੁੰਦਾ ਅਸਲ ਲੋਕਾਂ ਨੂੰ। ਇਸ ਕਿਸਮ ਦੀ ਜਿਹੜੀ ਗੱਲ ਹੈ ਨਾ, ਮੈਸੇਜ ਦੇਣਾ ਹੁੰਦਾ। ਹੁਣ ਅਮਨ ਅਰੋੜਾ ਜਿਵੇਂ ਉਹਦੀ ਕਾਰ ਨਹੀਂ ਜਾਣ ਦਿੱਤੀ, ਮੈਸੇਜ ਜਿਹੜਾ ਜਿਹਨੇ ਵੀ ਹੈ, ਪਰ ਮੈਸੇਜ ਤਾਂ ਗਿਆ ਨਾ। ਹੋ ਸਕਦਾ, ਮੈਂ ਵੈਸੇ ਪਿਛਲੀ ਵੀਡੀਓ 'ਚ ਕਿਹਾ ਸੀ, ਮੈਨੂੰ ਲੱਗਦਾ ਸੀ ਕਿ ਇੱਕ ਟਾਈਮ ਸੀ ਕਿ CM ਦੀ ਕੋਠੀ 'ਚ ਜਿਹੜਾ ਉੱਤੋਂ ਹੁਕਮ ਆਉਂਦਾ ਸੀ ਜਿਹੜੀ ਸਿਕਿਉਰਿਟੀ ਵਾਲਿਆਂ ਨੂੰ, ਉਹੀ ਗੱਡੀ ਅੰਦਰ ਜਾਂਦੀ ਸੀ। ਪਰ ਹੁਣ ਇਹਦਾ ਇੱਕ ਦੂਜੀ ਕੈਲਕੂਲੇਸ਼ਨ ਵੀ ਹੋ ਸਕਦੀ ਹੈ ਕਿ ਤੁਸੀਂ ਇਸ ਤਰ੍ਹਾਂ ਕਰੋ ਤੇ ਆਪ ਹੀ ਗੱਲ ਲੀਕ ਕਰ ਦਿਓ। ਜਿਹੜੀ ਗੱਲ ਬਾਹਰ ਕਿਵੇਂ ਆਈ ਵੀ ਉੱਥੇ ਪੁਲਿਸ ਵਾਲਿਆਂ ਨੇ ਆਪ ਥੋੜ੍ਹੀ ਦੱਸੀ ਹੈ ਕਿ ਉਹਨੂੰ ਕਿਹਾ ਸ਼ੀਸ਼ਾ ਥੱਲੇ ਕਰ, ਦੱਸ ਅਮਨ ਅਰੋੜਾ ਕੌਣ ਹੈ। ਇਹ ਗੱਲ ਕਿਹਨੇ ਦੱਸੀ ਜੀ ਬਾਹਰ? ਆਪ ਹੀ ਤਾਂ ਇਹਨੂੰ ਲੀਕੇਜ ਕਹਿੰਦੇ ਨੇ ਕਿ ਆਪ ਹੀ ਲੋਕਾਂ ਨੂੰ ਡੈਮੇਜ ਕਰਨਾ, ਲੋਕਾਂ 'ਚ ਮੈਸੇਜ ਦੇਣਾ। ਜਿਹੜੀ ਇਸ ਕਿਸਮ ਦੀ ਜਿਹੜੀ ਲੜਾਈ ਇਹਨਾਂ 'ਚ ਹੁਣ ਸਿੱਧੀ, ਆਪਾਂ ਅੱਗੇ ਤਾਂ ਕਹਿੰਦੇ ਸੀ ਕਿ ਮਾਨ ਨੂੰ ਬਦਲਿਆ ਜਾ ਰਿਹਾ। ਹੁਣ ਲੌਬਿੰਗ ਦਾ ਜਿਹੜਾ ਮਾਮਲਾ ਆ ਗਿਆ, ਜਿਹੜਾ ਨਾਇਬ ਸਿੰਘ ਸੈਣੀ ਦਾ ਮਿਲਣਾ, ਮਨਜਿੰਦਰ ਸਿੰਘ ਸਿਰਸਾ ਦਾ ਮਿਲਣਾ, ਭਗਵੰਤ ਮਾਨ ਦਾ ਗਵਰਨਰ ਨਾਲ ਮੁਲਾਕਾਤ, ਜਾਂ ਉਦੋਂ ਪਹਿਲਾਂ ਬਿਲਕੁਲ ਉਸੇ ਲਾਈਨ ਤੇ ਚੱਲਣਾ ਜਿਹੜੀ ਲਾਈਨ ਤੇ ਭਾਰਤੀ ਜਨਤਾ ਪਾਰਟੀ ਕਹਿੰਦੀ ਰਹੀ। ਆ ਕੀ ਹੋਇਆ ਜੀ? ਜਦੋਂ ਕਿਸਾਨਾਂ ਦੇ ਬੁਲਾ ਕੇ ਮੀਟਿੰਗ ਦੇ ਵਿੱਚ ਤੰਬੂ ਉਖੇੜੇ ਨੇ, ਟਰਾਲੀਆਂ ਚੋਰੀ ਕੀਤੀਆਂ ਨੇ, ਦੋਨੇ ਖਨੌਰੀ ਤੇ ਸ਼ੰਭੂ ਮੋਰਚਾ ਉਠਾਇਆ, ਕਿਹਨੇ ਉਠਾਇਆ? ਇਹ ਕਿਹਦੀ ਲਾਈਨ ਹੈ? ਇਹ ਭਾਰਤੀ ਜਨਤਾ ਪਾਰਟੀ ਦੀ ਲਾਈਨ ਹੈ। ਤੋ ਮਾਨ ਸਾਹਿਬ ਭਾਰਤੀ ਜਨਤਾ ਪਾਰਟੀ ਦੀ ਲਾਈਨ ਤੇ ਚੱਲ ਰਹੇ ਨੇ। ਹੁਣ ਭਾਰਤੀ ਜਨਤਾ ਪਾਰਟੀ ਮਾਨ ਨਾਲ ਖੜ੍ਹੀ ਹੈ, ਕਿਉਂਕਿ ਜਿਹੜੇ ਦਿੱਲੀ ਵਾਲੇ ਨੇ ਮਾਨ ਸਾਹਿਬ ਨੂੰ ਉਤਾਰਨਾ ਚਾਹੁੰਦੇ ਨੇ। ਸ਼ੁਰੂ 'ਚ ਤੁਸੀਂ ਜਦੋਂ ਬਨਵਾਰੀ ਲਾਲ ਪੁਰੋਹਿਤ ਗਵਰਨਰ ਸੀ ਤਾਂ ਕਿਸ ਤਰ੍ਹਾਂ ਲੜਾਈ, ਉਹ ਲੜਾਈ ਮਾਨ ਥੋੜ੍ਹੀ, ਉਹ ਤਾਂ ਕੇਜਰੀਵਾਲ ਜਾਂ ਦਿੱਲੀ ਵਾਲੇ ਲੜਾ ਰਹੇ ਸੀ। ਮਾਨ ਸਾਹਿਬ ਹਾਲੇ ਤੱਕ ਕਿਉਂ ਨਹੀਂ ਮਿਲੇ ਮੋਦੀ ਸਾਹਿਬ ਨੂੰ ਜਾ ਕੇ? ਦਿੱਲੀ ਵਾਲੇ ਦੀ ਨਹੀਂ ਜਾਣ ਦਿੱਤਾ। ਸੋ ਬਹੁਤ ਕੁਝ ਜਿਹੜਾ ਨਵਾਂ ਚੱਲ ਰਿਹਾ, ਉਹਦੇ 'ਚ ਮੈਂ ਜਿਹੜੀ ਅੱਜ ਗੱਲ ਕੀਤੀ, ਇਹ ਤੇ ਵੱਖਰੀ ਗੱਲ ਕਰਾਂਗੇ, ਹੋਰ ਥੋੜ੍ਹੀ ਹੋਰ ਡਿਵੈਲਪਮੈਂਟ ਹੋ ਲੈਣ ਦਿਓ। ਲੇਕਿਨ ਜਿਹੜੀ ਗੱਲ ਮੈਂ ਇਹ ਕਰ ਰਿਹਾ ਕਿ ਲਾਲਪੁਰਾ ਦਾ ਆਉਣਾ ਇੱਕ ਸਵਾਲ ਖੜ੍ਹੇ ਕਰਦਾ ਹੈ ਕਿ ਕਿੰਨੀ ਵਧੀਆ ਸਿਲੈਕਸ਼ਨ ਇਹਨਾਂ ਨੇ ਦਿੱਤੀ ਹੈ, ਕਿਹੋ ਜਿਹੇ ਬੰਦੇ ਸਾਡੇ ਕੋਲ MLA ਆ ਰਹੇ ਨੇ। ਤੇ ਫਿਰ ਅਸੀਂ ਜਦੋਂ ਕਹਿੰਦੇ ਹਾਂ ਕਿ ਪੰਜਾਬ ਦਾ ਇਹ ਹਾਲ ਬੁਰਾ ਹੋ ਗਿਆ, ਤੇ ਪੰਜਾਬ ਦਾ ਹਾਲ ਆ ਹੜ੍ਹਾਂ ਤੋਂ ਬਾਅਦ ਤਾਂ ਹੋਰ ਵੀ ਦੇਖ ਲੈਣਾ ਵੀ ਕੀ ਹੋਣਾ ਹੈ, ਤੇ ਕੋਈ ਬੋਲ ਹੀ ਨਹੀਂ ਰਿਹਾ ਲੈਂਡ ਪੂਲਿੰਗ ਦੇ ਮਾਮਲੇ 'ਚ ਵੀ ਇਹਨੂੰ ਸਮਝ ਹੋਵੇ ਕਿਸੇ ਤਾਂ ਗੱਲ ਹੈ।
ਮੈਂ ਦਾਅਵੇ ਨਾਲ ਕਰ ਰਿਹਾ, ਇਹਨਾਂ ਨੂੰ ਪਤਾ, ਉਹ ਦੱਸ ਗਿਆ, ਸਾਡਾ ਪ੍ਰਧਾਨ ਮੰਤਰੀ ਦੱਸ ਗਿਆ ਕਿ ਇਹਨਾਂ ਕੋਲ 12,000 ਆਲਰੇਡੀ ਪਿਆ ਹੈ, ਜਿਹੜਾ ਹੈ ਡਿਜ਼ਾਸਟਰ ਮੈਨੇਜਮੈਂਟ ਦਾ, ਤੇ ਇਹ ਮਤਲਬ ਖਰਚ ਨਹੀਂ ਰਹੇ, ਤੇ ਕਿੱਥੋਂ ਆਊਗਾ ਪੈਸਾ, ਕਿਵੇਂ ਜਾਊਗਾ, ਕਰਜ਼ਾ ਲੈ ਕੇ ਕਰਨਾ, ਇਹ ਸਾਰੀਆਂ ਗੱਲਾਂ ਆਪਾਂ ਲਗਾਤਾਰ ਕਰਦੇ ਵੀ ਆ, ਕਰਦੇ ਵੀ ਰਹਾਂਗੇ। ਅੱਜ ਦਾ ਤੁਹਾਨੂੰ ਮੈਂ ਤਾਜ਼ੀ ਜਿਹੜੀ ਰਿਪੋਰਟ ਹੈ ਉਹਦੇ ਨਾਲ ਜਿਹੜਾ ਹੈ ਜਾਣਕਾਰੀ ਦੇਣੀ ਸੀ ਕਿ MLA Khadur ਸਾਹਿਬ ਜਿਹੜੇ ਨੇ ਉਹ ਹਾਲ ਦੀ ਘੜੀ ਪੁਲਿਸ ਹਿਰਾਸਤ 'ਚ ਨੇ। 12 ਨੂੰ ਪਤਾ ਲੱਗੂਗਾ ਕੀ ਹੋਏਗਾ, ਭਾਵੇਂ ਕੁਝ ਵੀ ਹੋਵੇ। ਲੇਕਿਨ ਇੱਥੇ ਮੈਂ ਕੁੜੀ ਦੀ ਇਸ ਗੱਲੋਂ ਪ੍ਰਸ਼ੰਸਾ ਕਰਦਾ ਕਿ ਉਹ ਡਟੀ ਰਹੀ ਤੇ ਕੇਸ ਨੂੰ ਇੱਥੇ ਤੱਕ ਪਹੁੰਚਾਤਾ। ਹਾਲਾਂਕਿ ਉਹਨੂੰ ਸਿਕਿਉਰਿਟੀ ਵੀ ਮਿਲੀ ਹੋਈ ਹੈ, ਈਵਨ ਸਿਕਿਉਰਿਟੀ ਤਾਂ ਉਹਨੂੰ ਵੀ ਮਿਲ ਗਈ ਜਿਹਦੀ ਵੀਡੀਓ ਵਾਇਰਲ ਹੋਈ ਸੀ। ਤੋ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ, ਸਾਰਾ ਜਿਹੜਾ ਸਿਸਟਮ ਚੱਲ ਰਿਹਾ ਹੈ, ਕੀ ਤੁਹਾਡੇ ਕਮੈਂਟ ਨੇ, ਉਹਨਾਂ ਦੀ ਮੈਨੂੰ ਉਡੀਕ ਰਹੇਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।